Bathinda ਸ਼ਹਿਰ ਦੇ ਵਿੱਚ ਆਬਕਾਰੀ ਵਿਭਾਗ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਦਿਨ ਚੜ੍ਹਦਿਆਂ ਹੀ ਦੋ ਨਾਮੀ ਸ਼ਰਾਬ ਦੇ ਠੇਕੇਦਾਰਾਂ ਦੇ ਖਿਲਾਫ ਐਕਸ਼ਨ ਲਿਆ ਗਿਆ। ਸ਼ਹਿਰ ਦੇ ਵਿੱਚ ਸਥਿਤ ਤਿੰਨ ਦਰਜਨ ਤੋਂ ਵੱਧ ਸ਼ਰਾਬ ਦੇ ਠੇਕਿਆਂ ਨੂੰ ਸੀਲ ਕੀਤਾ ਗਿਆ। ਦੋਹਾਂ ਗਰੁੱਪਾਂ ਦੇ ਖਿਲਾਫ ਵਿਭਾਗ ਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ। ਪੇਟੀ ਸੇਲ ਅਤੇ ਸਸਤੇ ਰੇਟ ਤੇ ਸ਼ਰਾਬ ਵੇਚਣ ਦੇ ਇਲਜ਼ਾਮ ਲੱਗੇ ਨੇ। ਅਧਿਕਾਰੀਆਂ ਨੇ ਪੜਤਾਲ ਤੋਂ ਬਾਅਦ ਇੱਕ ਦਿਨ ਦੇ ਲਈ ਸਾਰੇ ਠੇਕੇ ਸੀਲ ਕਰ ਦਿੱਤੇ ਨੇ। ਕੈਮਰੇ ਦੇ ਸਾਹਮਣੇ ਅਧਿਕਾਰੀ ਕੁਝ ਵੀ ਬੋਲਣ ਦੇ ਲਈ ਤਿਆਰ ਨਹੀਂ ਹੋਏ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Bathinda ਤੋਂ ਇਹ ਸਾਹਮਣੇ ਆਈ ਹੈ, ਜਿੱਥੇ ਇਹਨਾਂ ਠੇਕਿਆਂ ਨੂੰ ਸੀਲ ਕੀਤਾ ਗਿਆ ਹੈ। ਤਿੰਨ ਦਰਜਨ ਤੋਂ ਬਾਅਦ ਸ਼ਰਾਬ ਦੇ ਠੇਕਿਆਂ ਨੂੰ ਸੀਲ ਕਰ ਦਿੱਤਾ ਗਿਆ। ਤਾਂ ਸਸਤੇ ਰੇਟ ਦੇ ਉੱਤੇ ਸ਼ਰਾਬ ਵੇਚਣ ਦੇ ਇਲਜ਼ਾਮ ਲੱਗੇ ਨੇ। ਦੋਵਾਂ ਗਰੁੱਪਾਂ ਦੇ ਖਿਲਾਫ ਵਿਭਾਗ ਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ। ਅਧਿਕਾਰੀਆਂ ਨੇ ਪੜਤਾਲ ਤੋਂ ਬਾਅਦ ਇੱਕ ਦਿਨ ਦੇ ਲਈ ਸਾਰੇ ਠੇਕੇ ਸੀਲ ਕਰਕੇ ਆਪਣੀ ਤਫਤੀਸ਼ ਨੂੰ ਅੱਗੇ ਵਧਾਇਆ, ਪਰ ਕੈਮਰੇ ਦੇ ਸਾਹਮਣੇ ਕੋਈ ਵੀ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੋਇਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਬਕਾਰੀ ਵਿਭਾਗ ਦੀ ਕਾਰਵਾਈ ਇੱਥੇ ਵੇਖਣ ਨੂੰ ਮਿਲੀ ਹੈ। ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨੀਸ਼ ਜੁੜੇ ਨੇ। ਤਾਂ ਮਨੀਸ਼, ਕਿਵੇਂ ਇਹ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ ਲਿਆਂਦੀ ਗਈ? ਕੁੱਲ ਕਿੰਨੇ ਠੇਕੇ ਨੇ ਜਿਨ੍ਹਾਂ ਨੂੰ ਸੀਲ ਕੀਤਾ ਗਿਆ ਤੇ ਕੀ ਇਲਜ਼ਾਮ ਨੇ ਇਹਨਾਂ ਦੇ ਉੱਤੇ?
ਬਿਲਕੁਲ ਅਮਨ, ਕਰੀਬ ਤਿੰਨ ਦਰਜਨਾਂ ਜਿਹੜੇ ਅੱਜ ਠੇਕੇ ਆ ਸੀਲ ਕੀਤੇ ਗਏ ਨੇ, ਕਿਉਂਕਿ ਇਹ ਠੇਕੇਦਾਰ ਨੇ ਜਿਹੜੇ ਰੇਟ ਘੱਟ ਵੱਧ ਵਿੱਚ ਸ਼ਰਾਬ ਵੇਚ ਰਹੇ ਸੀ, ਜਿਹਦੀਆਂ ਲਗਾਤਾਰ ਸ਼ਿਕਾਇਤਾਂ ਵਿਭਾਗ ਨੂੰ ਮਿਲ ਰਹੀਆਂ ਸਨ। ਵਿਭਾਗ ਵੱਲੋਂ ਅੱਜ ਸਵੇਰ ਹੁੰਦਿਆਂ ਹੀ ਜਿਹੜੇ ਤਿੰਨ ਦਰਜਨ ਦੇ ਕਰੀਬ ਦੋ ਪਾਰਟੀਆਂ ਨੇ ਜੋ Bathinda ਵਿੱਚ ਨੇ, ਦੋ ਠੇਕੇ ਨੇ ਜਿਹੜੇ ਵੱਡੇ ਠੇਕੇਦਾਰ ਨੇ, ਉਹਨਾਂ ਦੇ ਠੇਕੇ ਆ ਜਿਹੜੇ ਅੱਜ ਸੀਲ ਕੀਤੇ ਗਏ ਨੇ।
ਜੀ
ਇਹਦੇ ਵਿੱਚ ਇਹ ਵੀ ਦੱਸ ਦਈਏ ਕਿ ਠੇਕੇਦਾਰਾਂ ਦੀਆਂ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਉਹਨਾਂ ਵੱਲੋਂ ਘੱਟ ਰੇਟਾਂ ਵਿੱਚ ਜਿਹੜੀ ਸ਼ਰਾਬ ਵੇਚੀ ਜਾ ਰਹੀ ਹੈ, ਉਸ ਨੂੰ ਲੈ ਕੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈਗੀ। ਬੇਸ਼ੱਕ ਇਸ ਮਾਮਲੇ ਤੇ ਅਜੇ ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਅਧਿਕਾਰੀਆਂ ਨੇ ਪੁਸ਼ਟੀ ਜ਼ਰੂਰ ਕੀਤੀ ਹੈ ਕਿ ਸ਼ਿਕਾਇਤਾਂ ਤੋਂ ਬਾਅਦ ਇਹ ਵਿਭਾਗ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ ਤੇ ਇੱਕ ਦਿਨ ਲਈ ਹੈ ਜਿਹੜੇ ਠੇਕੇ ਸੀਲ ਕੀਤੇ ਗਏ ਹੈਗੇ ਨੇ। ਜੀ
ਹੂੰ ਪਰ ਮਨੀਸ਼, ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ, ਕਿਸੇ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਇਸ ਤੋਂ ਬਾਅਦ?
ਬਿਲਕੁਲ ਅਮਨ, ਦੇਖੋ ਹਿਰਾਸਤ ਵਿੱਚ ਨਹੀਂ ਲਿਆ ਜਾਂਦਾ, ਸਿਰਫ ਇਸ ਮਾਮਲੇ ਵਿੱਚ ਠੇਕੇ ਹੀ ਸੀਲ ਕੀਤੇ ਜਾਂਦੇ ਨੇ। ਇੱਕ ਦਿਨ ਲਈ ਠੇਕੇ ਸੀਲ ਹੋਣ ਨਾਲ ਠੇਕੇਦਾਰਾਂ ਦਾ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੁੰਦਾ, ਲੱਖਾਂ ਰੁਪਏ ਦੀ ਉਹਨਾਂ ਦੀ ਸੇਲ ਹੋਣੀ ਹੁੰਦੀ ਹੈ, ਉਸ ਦਾ ਮੁਨਾਫਾ ਹੋਣਾ ਹੁੰਦਾ, ਉਹ ਉਹਨਾਂ ਨੂੰ ਘਾਟਾ ਝੱਲਣਾ ਪੈਂਦਾ, ਕਿਉਂਕਿ ਤਿੰਨ ਦਰਜਨ ਦੇ ਕਰੀਬ ਨੇ ਜਿਹੜੇ ਠੇਕੇ ਚੱਲਦੇ ਨੇ, ਇਹਨਾਂ ਨੂੰ ਸੀਲ ਕੀਤਾ ਗਿਆ। ਇਸ ਕਰਕੇ ਇੱਕ ਦਿਨ ਸ਼ਰਾਬ ਨਾ ਵਿਕਣ ਕਰਕੇ ਇਹਨਾਂ ਨੂੰ ਲੱਖਾਂ ਰੁਪਏ ਦੇ ਘਾਟੇ ਆ ਜਿਹੜੇ ਇੱਥੇ ਠੇਕੇਦਾਰਾਂ ਨੂੰ ਝੱਲਣੇ ਪੈਂਦੇ, ਉਹ ਨੁਕਸਾਨ ਆ ਜਿਹੜਾ ਠੇਕੇਦਾਰਾਂ ਨੂੰ ਪੈਂਦਾ, ਤੇ ਇਸ ਕਰਕੇ ਹੀ ਆ ਜਿਹੜਾ ਇਹਨਾਂ ਨੂੰ ਪਨਿਸ਼ਮੈਂਟ ਦੇਣ ਲਈ ਅਜਿਹੀ ਕਾਰਵਾਈ ਹੈ ਜਿਹੜੀ ਕੀਤੀ ਜਾਂਦੀ ਹੈਗੀ ਹੈ।
ਠੀਕ ਹੈ ਜੀ ਮਨੀਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਆਬਕਾਰੀ ਵਿਭਾਗ ਦਾ ਇੱਥੇ ਐਕਸ਼ਨ ਵੇਖਣ ਨੂੰ ਮਿਲਿਆ, ਤਾਂ ਠੇਕਿਆਂ ਨੂੰ ਸੀਲ ਕਰ ਦਿੱਤਾ ਗਿਆ ਹੈ। ਤਾਂ ਦਿਨ ਚੜ੍ਹਦਿਆਂ ਹੀ ਦੋ ਨਾਮੀ ਸ਼ਰਾਬ ਦੇ ਠੇਕੇਦਾਰਾਂ ਦੇ ਖਿਲਾਫ ਇਹ ਵੱਡਾ ਐਕਸ਼ਨ ਇੱਥੇ ਲਿਆ ਗਿਆ ਹੈ।